ਰੰਧਾਵਾ ਸਾਹਿਬ।
ਕਿਹਦੀ ਉੱਪਰ ਕਰਨੀ, ਕਿਹਦੀ ਨੀਵੇਂ ਕਰਨੀ ਆ, ਇਹ ਪਰਮਾਤਮਾ ਦੇ ਹੱਥ 'ਚ ਆ। ਬੜਿਆ ਬੜਿਆ
ਇੱਧਰ ਦੇਖੋ ਭਾਈ, ਇੱਧਰ ਦੇਖੋ ਰੰਧਾਵਾ, ਇੱਧਰ ਦੇਖੋ, ਇੱਧਰ।
ਉਹ ਢਾਹ ਗਿਆ ਕਿਲਾ, ਖਤਮ ਹੋ ਗਿਆ ਕਿਲਾ।
ਇੱਧਰ ਦੇਖੋ, ਇੱਧਰ। ਹਾਂਜੀ ਭਾਈ, ਜਿੱਤ ਨੂੰ ਵੇਖਦੇ ਜਿੱਤ ਨੂੰ ਵੇਖਦੇ ਹੋ?
ਜੀ ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ੍ਹ ਮੰਨਿਆ ਜਾਂਦਾ ਸੀ।
ਹੋਰ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ।
ਮੁੱਛ ਹੁਣ ਫਿਰ ਪੂਰੀ ਜੀ।
ਮੁੱਛ ਪੂਰੀ। ਪਹਿਲਾਂ ਵੀ ਤੇ ਹੁਣ ਵੀ।
ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ।
ਦੀ। ਜਿਹੜਾ ਜਿਹੜਾ ਕਿਲਾ ਪੰਜਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ, ਤੁਸੀਂ ਥਾਪੀ ਮਾਰਦੇ ਹੋ।
ਮਾਰੀ ਮੈਂ ਤਾਂ ਮਰ ਗਿਆ।
ਰੰਧਾਵਾ ਸਾਹਿਬ, ਤੁਹਾਡੇ ਬੜੇ ਬੜੇ ਰੋਪ ਲਾਏ।
ਜਿਹੜੇ ਆਰੋਪ ਲਾਏ ਸੀਗੇ, ਗੈਂਗਸਟਰ ਦੇ ਆਰੋਪ ਲਾਏ ਸੀਗੇ।
ਗੈਂਗਸਟਰ ਦਾ ਬੜਾ ਰੋਪ
ਉਹ ਗੈਂਗਸਟਰ ਦਾ ਜਿਹੜਾ ਆਰੋਪ ਲਾਉਂਦਾ, ਉਹਨੂੰ ਪੁੱਛੋ ਅਨਸਾਰ, ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ?
ਇੱਧਰ ਭਾਈ, ਇੱਧਰ ਦੇਖੋ, ਇੱਧਰ ਮਹਿੰਦਰੋ ਭਾਈ, ਇੱਧਰ ਦੇਖੋ, ਇੱਧਰ।
ਕੀ ਲੱਗਦਾ? ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ? ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ। ਜਦੋਂ ਬੰਦਾ ਹਾਰਦਾ ਹੋਵੇ, ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ ਸਤਾਈ ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ।
ਹੁਣ ਮੰਤਰੀ ਬਣ ਜਾ ਰਹੇ, ਮੰਤਰੀ ਬਣ, ਮੰਤਰੀ ਬਣ ਜਾ ਰਹੇ ਹੋ।
ਭਰਾਵਾ, ਉਹ ਭਰਾਵਾ, ਮੈਂ ਇੰਨੇ ਜੋਗਾ ਨਹੀਂ, ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ, ਪਾਰਟੀ ਨੇ ਟਿਕਟ ਦਿੱਤੀ।
ਕੰਮ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ। ਸਾਡੀ ਪਾਰਟੀ ਦੇ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇੰਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ। ਹਮੇਸ਼ਾ ਹੀ ਇਹ ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ।
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖੁਲਾ ਕੇ ਛੱਡਾਂਗਾ।